ਨਿਊਜੀਲੈਂਡ ਦੇ ਵਿੱਚ ਘਰ ਵੀ ਸਪੈਸ਼ਲ ਟੈਕਨੀਕ ਨਾਲ ਬਣਾਏ ਜਾਂਦੇ ਨੇ। ਆਹ ਦੇਖੋ, ਥਰਮੋਕੋਲ ਦੇ ਬਲੋਕ ਥੱਲੇ ਪਾਏ ਜਾਂਦੇ ਨੇ। ਆਪਣੇ ਵਾਲੀ ਟੈਕਨੀਕ ਬਿਲਕੁਲ ਨਹੀਂ ਇੱਥੇ ਵਰਤੀ ਜਾਂਦੀ। ਇੱਥੇ ਸਭ ਕੁਛ ਟੈਕਨੀਕਲ ਤਰੀਕੇ ਨਾਲ ਕੰਮ ਕੀਤਾ ਜਾਂਦਾ ਤੇ ਥਰਮੋਕੋਲ ਵੀ ਇਸ ਕਰਕੇ ਪਾਈ ਜਾਂਦੀ ਹੈ ਵੀ ਘਰ ਨੂੰ ਜੇ ਸ਼ਿਫਟ ਕਰਨਾ ਹੋਵੇ, ਉੱਚਾ ਨੀਵਾਂ ਕਰਨਾ ਹੋਵੇ, ਸੌਖਾ ਹੋ ਜਾਂਦਾ। ਬਾਕੀ ਕੋਈ ਅਰਥਕੁਇਕ, ਭੁਚਾਲ ਵਗੈਰਾ ਆਉਂਦੇ ਆ, ਉਹਦੇ ਵਾਸਤੇ ਵੀ ਇਹ ਲਾਹੇਵੰਦ ਹੈ। ਇੱਥੇ ਸਾਰਾ ਜਿਹੜਾ ਮਕਾਨ ਆ, ਉਹ ਅਰਥਕੁਇਕ ਨੂੰ, ਭੁਚਾਲ ਨੂੰ ਮੁੱਖ ਰੱਖ ਕੇ ਬਣਾਏ ਜਾਂਦੇ, ਕਿਉਂਕਿ ਭੁਚਾਲ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ। ਬਾਕੀ ਤੇ ਟੈਕਨੀਕਲ ਕੰਮ ਨੇ, ਟੈਕਨੀਕਲ ਕੰਮਾਂ ਨਾਲ ਹੀ ਇੱਥੇ ਸਾਰਾ ਕੁਝ ਚੱਲਦਾ। ਆਹ ਇੱਧਰ ਹੈਗੇ ਨੇ, ਸਾਰਾ ਲੱਕੜੀ ਦਾ ਸਟੋਰ ਹੈ। ਬਹੁਤ ਵੱਡੇ ਵੱਡੇ ਸਟੋਰ ਨੇ, ਬਹੁਤ ਕੰਮ ਨੇ ਇੱਥੇ ਨਿਊਜੀਲੈਂਡ ਦੇ ਵਿੱਚ, ਪਰ ਟੈਕਨੀਕਲ ਨੇ। ਜੇ ਆਉਣਾ ਇੱਥੇ ਸਿੱਖ ਕੇ ਆਓ, ਪੱਕੇ ਪੈਰੀਂ ਆਓ, ਦਲਾਲਾਂ ਮਗਰ, ਏਜੰਟਾਂ ਮਗਰ ਲੱਗ ਕੇ ਆਪਣੇ ਘਰ ਨਾ ਪੱਟੋ। ਇੱਥੇ unskilled ਨੂੰ ਬਿਲਕੁਲ ਕੰਮ ਨਹੀਂ ਮਿਲਦਾ। ਬਹੁਤ ਵਧੀਆ ਇੱਥੇ ਤਰੀਕਾ ਹੈ, ਬਹੁਤ ਸੋਹਣਾ ਮਤਲਬ ਕਿ ਸਿਸਟਮ ਹੈ। ਕੰਮ ਪਹਿਲਾਂ ਲੋਕਾਂ ਨੂੰ ਬਹੁਤ ਕੰਮ ਮਿਲੇ ਨੇ, ਬਿਨਾਂ ਆਈਲੈਟਸ ਤੋਂ ਵੀ ਲੋਕ ਆਏ ਨੇ, ਬਹੁਤ ਘੱਟ ਪੈਸਿਆਂ 'ਚ ਆਏ ਨੇ। ਪਰ ਇੱਥੇ ਆ ਕੇ ਕੋਈ ਨਾ ਕੋਈ ਕਿੱਤਾ ਸਿੱਖਣਾ ਪੈਂਦਾ। ਜੇ ਤੁਸੀਂ ਸਿੱਖ ਕੇ ਆਉਂਗੇ ਤਾਂ ਤੁਹਾਨੂੰ ਸੌਖਾ ਕੰਮ ਮਿਲ ਜਾਂਦਾ। ਜੇ ਤੁਸੀਂ ਨਹੀਂ ਸਿੱਖ ਕੇ ਆਉਂਦੇ ਤਾਂ ਇੱਥੇ ਤੁਹਾਨੂੰ ਗੁਰੂ ਘਰਾਂ 'ਚੋਂ ਰੋਟੀਆਂ ਖਾਣੀਆਂ ਪੈਂਦੀਆਂ, ਕੰਮ ਨਹੀਂ ਮਿਲਦਾ। ਇੱਥੇ ਬਹੁਤ ਬਾਈ ਮਾੜੇ ਹਾਲ ਹੋ ਜਾਂਦੇ ਨੇ, ਕਿਉਂਕਿ ਆਪਣੇ ਵਾਂਗੂ ਆਂਢ ਗੁਆਂਢ ਕੋਈ ਇੱਥੇ ਨਹੀਂ ਹੈ ਕਿਸੇ ਦਾ, ਨਾ ਕੋਈ ਮਿਲਦਾ, ਨਾ ਬੋਲਦਾ, ਨਾ ਬਾਹਰ ਨਿਕਲਦਾ, ਨਾ ਜਾਣ ਪਛਾਣ ਹੁੰਦੀ ਹੈ। ਇਸ ਕਰਕੇ ਵੀ ਜਦੋਂ ਵੀ ਤੁਸੀਂ ਆਉਣਾ, ਕੁਛ ਨਾ ਕੁਛ, ਚਾਹੇ ਬਾਰਬਰ ਦਾ ਸਿੱਖ ਆਓ, ਧੋਬੀ ਦਾ ਸਿੱਖ ਆਓ, ਹਲਵਾਈ ਦਾ ਸਿੱਖ ਆਓ, ਪਲੰਬਰ ਦਾ ਸਿੱਖ ਆਓ, ਇਲੈਕਟ੍ਰਿਕ ਦਾ ਸਿੱਖ ਆਓ, ਕਾਰਪੈਂਟਰ ਦਾ ਸਿੱਖ ਆਓ, ਕੋਈ ਵੀ ਕੰਮ ਤੁਹਾਨੂੰ ਟੈਕਨੀਕਲ ਆਉਣਾ ਚਾਹੀਦਾ ਜੇ ਤੁਸੀਂ ਨਿਊਜੀਲੈਂਡ ਦੇ ਵਿੱਚ ਸੈੱਟ ਹੋਣਾ। ਬਾਕੀ ਇੱਥੇ ਹੁਣ ਬਾਹਰਲੇ ਦੂਜੇ ਕੰਟਰੀਆਂ ਦੇ ਬਹੁਤ ਲੋਕ ਆਏ ਨੇ। ਇੱਥੇ ਬੱਚਿਆਂ ਨੂੰ ਸਾਲ ਸਾਲ ਹੋ ਗਿਆ ਕੰਮ ਨਹੀਂ ਮਿਲਿਆ, ਜਿਹੜੇ ਤੁਰੇ ਫਿਰਦੇ ਨੇ। ਅਤੇ ਇਸ ਕਰਕੇ ਕੋਸ਼ਿਸ਼ ਕਰੋ ਪੱਕੇ ਪੈਰੀਂ ਆਓ, ਏਜੰਟਾਂ ਦੇ ਮਗਰ ਵੱਧ ਪੈਸੇ ਲਾ ਕੇ ਆਉਣ ਦੀ ਕੋਸ਼ਿਸ਼ ਨਾ ਕਰੋ, ਇੱਥੇ ਕੰਮ ਨਹੀਂ ਮਿਲਦਾ। ਹਾਂ, ਜੇ ਤੁਸੀਂ ਸਿੱਖੇ ਹੋਏ ਹੋ ਕੰਮ ਨਾ, ਫਿਰ ਥੋੜ੍ਹਾ ਬਹੁਤਾ ਬੰਦਾ ਆਪ ਚਲਾ ਲੈਂਦਾ, ਚੋਰੋਂ ਸਪੋਰੋਂ ਕਰ ਲੈਂਦਾ। ਪਰ ਇੱਥੇ ਜਿਵੇਂ ਆਪਣੇ ਵਗ ਜਾਂਦਾ ਨਾ ਦਿਹਾੜੀਆ, ਆਪ ਘਰ ਬਣਾਉਂਦੇ ਦਿਖਾਏ ਆ, ਸਾਰੇ ਟੈਕਨੀਕਲ ਬੰਦੇ ਆ, ਉਹਨਾਂ ਕੋਲ ਟੈਕਨੀਕ ਹੁੰਦੀ ਹੈ, ਉਹਨਾਂ ਨੂੰ ਫੇਰ ਹੀ ਕੰਮ 'ਤੇ ਲਾਇਆ ਜਾਂਦਾ। ਨਹੀਂ ਤਾਂ ਇੱਥੇ ਕੂੜਾ ਚੱਕਦੇ ਜਿਹੜੇ ਬੰਦੇ, ਉਹ ਵੀ ਕੰਮ ਨਹੀਂ ਮਿਲਦਾ ਯਾਰ। ਕੂੜਾ ਚੱਕਦੇ ਆ ਸਾਰੇ ਮੈਕਸੀਮਮ, ਉਹਦੇ 'ਚੋਂ ਆਪਣੇ ਬਹੁਤ ਬੰਦੇ ਨੇ ਅਤੇ ਉਹ ਕਹਿੰਦੇ, ਅੰਕਲ, ਆਹ ਕੰਮ ਵੀ ਸਾਨੂੰ ਮਸਾਂ ਸਿਫਾਰਸ਼ਾਂ ਨਾਲ ਮਿਲੇ ਨੇ। ਤੁਸੀਂ ਹਾਲਾਤ ਦੇਖ ਲਓ, ਵੇਟਰ ਦਾ ਕੰਮ ਨਹੀਂ ਮਿਲਿਆ ਜਵਾਕਾਂ ਨੂੰ ਇੱਥੇ। ਜੇ ਹੁਣ ਆਪਾਂ ਕੁਛ ਸਿੱਖ ਕੇ ਨਾ ਆਏ ਤਾਂ ਫਿਰ ਇੱਥੇ ਕੰਮ ਇਹੀ ਕਰਨੇ ਪੈਣਗੇ, ਜਾਂ ਕੂੜਾ ਚੱਕਣਾ ਪਊ, ਜਾਂ ਵੇਟਰ ਦਾ ਕੰਮ ਕਰਨਾ ਪਊ, ਜਾਂ ਹੋਟਲਾਂ ਢਾਬਿਆਂ 'ਤੇ ਕੰਮ ਕਰਨਾ ਪੈਂਦਾ। ਇਸ ਕਰਕੇ ਤੁਸੀਂ ਟੈਕਨੀਸ਼ੀਅਨ ਬਣ ਕੇ ਆਓ, ਸਿੱਖ ਕੇ ਆਓ। ਕੁਛ ਵੀ ਤੁਸੀਂ ਉਹ ਕਰਨਾ ਨਾ, ਸਿੱਖ ਕੇ ਆਓ।